ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, ਗਿਆਰਾਂ ਅਕਤੂਬਰ ਦਾ ਅੱਜ ਦਿਨ ਹੈ ਤੇ ਮੌਸਮ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਅੱਜ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਪਹਿਲਾਂ ਆਪਾਂ ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਸੋ ਵੀਹ ਤੇ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਮੈਕਸਿਮਮ ਟੈਂਪਰੇਚਰ ਦਰਜ ਹੋਏ ਨੇ ਦਿਨਾਂ ਦੇ, ਤੈਂਤੀ ਦਸ਼ਮਲਵ ਪੰਜ ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਪੰਜਾਬ ਦੇ ਵਿੱਚ, ਤੇ ਉੱਥੇ ਹੀ ਇਕੱਤੀ ਦਸ਼ਮਲਵ ਪੰਜ ਡਿਗਰੀ ਦੇ ਨਾਲ ਪਲਵਲ ਖੇਤਰ ਸਭ ਤੋਂ ਗਰਮ ਖੇਤਰ ਰਿਹਾ ਹਰਿਆਣੇ ਦੇ ਵਿੱਚ। ਪੰਜਾਬ ਦੇ ਵਿੱਚ ਟੈਂਪਰੇਚਰ ਕਿਉਂ ਚੜ੍ਹੇ ਹੋਏ ਨੇ? ਬਹੁਤੇ ਖੇਤਰਾਂ ਦੇ ਵਿੱਚ ਉਨੱਤੀ, ਤੀਹ, ਇਕੱਤੀ ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਸੋ ਜਿਵੇਂ ਕਿ ਬੀਤੇ ਚੌਵੀ ਘੰਟਿਆਂ ਦੇ ਵਿੱਚ ਧੁੱਪਾਂ ਲੱਗੀਆਂ ਨੇ ਬਹੁਤੇ ਖੇਤਰਾਂ ਦੇ ਵਿੱਚ, ਅਤੇ ਅਸੀਂ ਤੁਹਾਨੂੰ ਦੱਸਿਆ ਵੀ ਸੀ ਕਿ ਦਿਨਾਂ ਦਾ ਟੈਂਪਰੇਚਰ ਹੌਲੀ ਹੌਲੀ ਰਾਈਜ਼ ਕਰੇਗਾ। ਹਾਲਾਂਕਿ ਆਥਣ ਸਵੇਰੇ ਅਤੇ ਰਾਤਾਂ ਦੀ ਠੰਡਕ ਬਰਕਰਾਰ ਰਹੇਗੀ, ਪਰ ਇਹ ਟੈਂਪਰੇਚਰ ਹੌਲੀ ਹੌਲੀ ਵਧਣਗੇ, ਹੋ ਸਕਦਾ ਬੱਤੀ ਤੈਂਤੀ 'ਤੇ ਵੀ ਚਲੇ ਜਾਣ ਅਤੇ ਇਸ ਤੋਂ ਬਾਅਦ ਟੈਂਪਰੇਚਰ ਜਾਣਗੇ, ਇੱਦਾਂ ਦੇ ਆਸਾਰ ਘੱਟ ਜਾਪ ਰਹੇ ਨੇ। ਅਤੇ ਜੇਕਰ ਹਰਿਆਣੇ ਦੀ ਗੱਲ ਕਰੀਏ, ਉੱਥੇ ਵੀ ਉਨੱਤੀ, ਤੀਹ, ਇਕੱਤੀ ਦੇ ਆਸ-ਪਾਸ ਟੈਂਪਰੇਚਰ ਮੈਕਸਿਮਮ ਚੱਲਦੇ ਪਏ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ। ਸੋ ਹੁਣ ਆਪਾਂ ਮੌਸਮ 'ਤੇ ਆਉਂਦੇ ਹਾਂ। ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਆ। ਗਿਆਰਾਂ ਅਕਤੂਬਰ ਦਾ ਦਿਨ ਹੈ ਅਤੇ ਲਗਭਗ ਸਵੇਰ ਦੇ ਨੌ ਸਵਾ ਨੌ ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਬਣਿਆ ਹੋਇਆ। ਨਾਲ ਲੱਗਦੇ ਖੇਤਰਾਂ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਵੀ ਮੌਸਮ ਸਾਫ਼ ਹੈ। ਦੁਪਹਿਰ ਬਾਅਦ ਗਰਜ ਲਿਸ਼ਕ ਕਿਤੇ ਨਾ ਕਿਤੇ ਹੋ ਜਾਵੇ ਅਤੇ ਮਾੜੇ ਮੋਟੇ ਛਰਾਟੇ ਡਿੱਗ ਜਾਣ, ਉਹ ਵੀ ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਇੱਕ ਦੋ ਜ਼ਿਲ੍ਹੇ ਮਾਲਵੇ ਦੇ, ਜਿਨ੍ਹਾਂ ਦੇ ਵਿੱਚ ਪਟਿਆਲਾ ਹੋ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ ਹੋ ਗਿਆ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਆਸਾਰ ਰਹਿਣਗੇ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ, ਭਾਵੇਂ ਉਹ ਪੰਜਾਬ ਦੇ ਨੇ, ਹਰਿਆਣੇ ਦੇ ਨੇ, ਰਾਜਸਥਾਨ ਦੇ ਨੇ। ਸੋ ਕੱਲ੍ਹ ਵੀ ਦਸ ਤਰੀਕ ਨੂੰ ਦੁਪਹਿਰ ਬਾਅਦ ਕਿਤੇ ਮਾੜੇ ਮੋਟੇ ਜਿਹੇ ਛਰਾਟੇ ਲੱਗੇ ਸੀ ਸਨੌਰ, ਘਨੌਰ ਅਤੇ ਪਟਿਆਲੇ ਦੇ ਕੁਛ ਖੇਤਰਾਂ ਦੇ ਵਿੱਚ। ਸੋ ਇਸੇ ਤਰ੍ਹਾਂ ਗਰਜ ਲਿਸ਼ਕ ਨਾਲ ਹਲਕੇ ਟੁੱਟਵੇਂ ਜਿਹੇ ਛਰਾਟੇ ਲੱਗ ਸਕਦੇ ਨੇ ਅਤੇ ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਸਾਫ਼ ਰਹਿਣ ਦੇ ਆਸਾਰ ਹੋਣਗੇ। ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਰਹੇਗਾ ਜੀ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।